Housing market crash ਹੋ ਚੱਲੀ ਆ।
ਇਹ ਮਿੱਥ ਆ ਜਾਂ ਪੋਸਿਬਿਲਿਟੀ ਹੈਗੀ ਆ Crash ਦੇ ਆਉਣ ਦੀ? ਮੈਂ ਕਹੂੰਗੀ ਪੋਸਿਬਿਲਿਟੀ ਹੋ ਸਕਦੀ ਆ।
ਕਿ ਜਿਹੜੇ ਨੌਜਵਾਨ ਨੇ, ਕੀ ਇਹ ਵਿਲਿੰਗ ਹੈਗੇ ਆ 30 ਇਅਰ ਲੌਂਗ ਟਰਮ ਰਿਲੇਸ਼ਨ ਬਣਾਉਣ ਨਾਲ ਘਰ ਦੇ ਨਾਲ?
ਕਿ ਜੇ ਹੁਣ ਉਹੀ ਪੈਸਾ ਆਪਾਂ ਇੱਕ ਪ੍ਰਾਪਰਟੀ ਖਰੀਦੀ ਆ ਜਾਂ ਉਹਦੇ ਨਾਲ ਦੋ ਤਿੰਨ ਹੋਰ ਖਰੀਦ ਲਏ, instead of paying that off, ਆਪਾਂ ਉਹੀ ਆਪਣੀ ਗਰੋਥ ਦਾ ਜਿਹੜਾ ਟ੍ਰੈਂਡ ਆ ਉੱਪਰ ਨੂੰ ਛੇਤੀ ਜਾਊਗਾ।
ਤੇ ਅਮਰੀਕਾ ਜਿਹੜੀ ਦੌੜ ਹੈ ਨਾ ਬਿਜ਼ਨੈਸਸ ਦੀ, ਉਹ ਪੀਸ ਆਫ ਮਾਈਂਡ ਬੰਦਾ ਲੂਜ਼ ਕਰ ਜਾਂਦਾ ਹੈ।
ਹੂੰ ਹੂੰ
ਇੱਕ ਹੋਮ ਓਨਰ ਨੂੰ ਤੁਹਾਡੇ ਹਿਸਾਬ ਨਾਲ ਕੀ ਕਰਨਾ ਚਾਹੀਦਾ? ਕਿਸ ਤਰ੍ਹਾਂ ਦੀ ਇਨਵੈਸਟਮੈਂਟ ਤੁਸੀਂ ਰੈਕਮੈਂਡ ਕਰਦੇ ਹੋ?
ਘਰ ਹੀ ਇਦਾਂ ਦੀ ਚੀਜ਼ ਹੈ ਕਿ ਇਦਾਂ ਦਾ ਐਸੈਟ ਆ ਜਿਹਨੂੰ ਤੁਸੀਂ ਵਰਤਦੇ ਵੀ ਆ ਤਾਂ ਅਪਰੀਸ਼ੀਏਟ ਵੀ ਹੁੰਦਾ ਆ।
ਜੀ।
ਹੁਣ ਸਟਾਕ ਮਾਰਕੀਟ ਲੈ ਲਓ ਜਾਂ ਆਪਾਂ ਕਹਿ ਦਈਏ ਕਿ ਆਪਾਂ ਹੋਰ ਕਿਸੇ ਪਲੇਟਫਾਰਮ ਦੇ ਵਿੱਚ ਪੈਸਾ ਲਾਉਂਦੇ ਆ, ਕ੍ਰਿਪਟੋ ਚ ਲਾਉਂਦੇ ਆ। ਕੀ ਤੁਸੀਂ ਕ੍ਰਿਪਟੋ ਨੂੰ ਰੋਜ਼ ਵਰਤਦੇ ਆ? ਕੀ ਤੁਸੀਂ ਸਟਾਕਸ ਨੂੰ ਰੋਜ਼ ਵਰਤਦੇ ਆ? ਨਹੀਂ। ਉਹਦੇ ਵਿੱਚ ਗੇਨਸ ਹੁੰਦੇ, ਯੈਸ, ਪਰ ਇੱਕ Real Estate, ਇੱਕ ਘਰ ਇਦਾਂ ਦੀ ਚੀਜ਼ ਆ ਕਿ ਜਿਹਦੇ ਵਿੱਚ ਤੁਸੀਂ ਰਹਿੰਦੇ ਵੀ ਆ, ਤੁਸੀਂ ਉਹਨੂੰ ਵਰਤਦੇ ਵੀ ਆ, ਤਾਂ ਓਵਰਆਲ ਉਹਦੇ ਵਿੱਚ ਤੁਹਾਨੂੰ ਅਪਰੀਸ਼ੀਏਸ਼ਨ ਵੀ ਮਿਲਦੀ ਹੈ।
Covid ਨੇ ਕਿਸ ਤਰੀਕੇ ਨਾਲ ਹਾਊਸਿੰਗ ਮਾਰਕੀਟ ਤੇ ਹੋਮ ਬਾਇਰਸ ਨੂੰ ਇੰਪੈਕਟ ਕੀਤਾ?
ਸਾਡੇ ਕਈ ਜਾਣ ਪਛਾਣ ਦੇ ਵਿੱਚ ਸੀਗੇ ਜਿਹਨੇ ਕਿ ਆਪਣੇ ਘਰ ਵੇਚਤੇ, ਥਿੰਕਿੰਗ ਕਿ ਹੁਣ Crash ਆ ਜਾਣਾ ਤਾਂ ਅਸੀਂ Crash ਦੇ ਵਿੱਚ ਸਸਤੇ ਹੋਏ ਘਰ ਲਵਾਂਗੇ। ਉਹ Crash ਆਇਆ ਨਹੀਂ।
ਜੀ।
ਕੀ ਹੋਇਆ? ਬਿਲਕੁਲ ਉਲਟਾ ਹੋਇਆ।
ਜੋ Covid ਤੋਂ ਪਹਿਲਾਂ ਪ੍ਰਾਈਸ ਹੋਇਆ ਕਰਦੇ ਸੀ, ਮੈਨੂੰ ਲੱਗਦਾ ਪ੍ਰਾਈਸਿਸ ਤੇ ਅਜੇ ਤੱਕ ਉਥੋਂ ਤੱਕ ਵੀ ਨਹੀਂ ਵਾਪਸ ਗਏ, ਭਾਵੇਂ ਇੰਟਰਸਟ ਰੇਟ 7% ਤੇ ਵੀ ਚਲਾ ਗਿਆ। ਟਰੱਕਿੰਗ ਦੇ ਰਿਲੇਟਡ ਬਹੁਤ ਲੋਕੀ ਪ੍ਰਭਾਵਿਤ ਹੋਏ ਆ ਹਾਲ ਹੀ ਦੇ ਦਿਨਾਂ ਦੇ ਵਿੱਚ, ਜਦੋਂ ਦੇ ਨਾਨ ਡੋਮਿਸਾਈਲ ਕਮਰਸ਼ੀਅਲ ਲਾਇਸੈਂਸ ਦੇ ਉੱਪਰ ਇੱਕ ਤਲਵਾਰ ਲਮਕ ਰਹੀ ਹੈ ਕਿ ਇਹ ਹੁਣ ਐਗਜ਼ਿਸਟ ਕਰਨਗੇ ਕਿ ਨਹੀਂ ਕਰਨਗੇ। ਬਹੁਤ ਸਾਰੇ ਹੋਮ ਬਾਇਰਸ ਐਸੇ ਨੇ ਜਿਨ੍ਹਾਂ ਨੇ ਵਰਕ ਆਥੋਰਾਈਜੇਸ਼ਨਸ ਦੇ ਉੱਪਰ ਘਰ ਬਾਏ ਕਰ ਲਏ ਨੇ।
ਕਿ ਆਪਾਂ ਪੈਨਿਕ ਨਾ ਹੋਈਏ। ਜਿਵੇਂ ਕਿ Covid ਟੈਂਪਰੇਰੀ ਸੀਗਾ, ਇਹ ਵੀ ਇੱਕ ਤਰ੍ਹਾਂ ਦੀ ਟੈਂਪਰੇਰੀ ਸਿਚੁਏਸ਼ਨ ਆ। ਕੰਸਲਟ ਵਿਦ ਐਕਸਪਰਟਸ, ਰੀਅਲਟਰ ਨੂੰ ਕੰਸਲਟ ਕਰ ਲਓ ਕਿ ਐਟਲੀਸਟ ਜੇ ਸਾਡੇ ਕੋਲ ਜਵਾਬ ਨਹੀਂ ਹੋਊਗਾ ਤੇ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ ਰਿਸੋਰਸਸ ਕਿ ਤੁਸੀਂ ਜਿਹੜਾ ਇੰਨਾ ਆਪਣਾ ਕੀਮਤੀ ਐਸੈਟ ਬਣਾਇਆ ਆ, ਤੁਸੀਂ ਐਵੇਂ ਇਹਨੂੰ ਅੰਡਰ ਵੈਲਿਊ ਕਰਕੇ ਵੇਚ ਕੇ ਤੇ ਪੈਨਿਕ ਮੋਡ ਵਿੱਚ ਆ ਕੇ ਉਹ ਗਲਤ ਕਦਮ ਨਾ ਚੁੱਕਿਓ।
ਜੀ। ਜੀ। ਸਤਿ ਸ਼੍ਰੀ ਅਕਾਲ ਜੀ, Zoom Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਐਪੀਸੋਡ 'ਚ ਕਰਦੇ ਜੀ ਬਹੁਤ-ਬਹੁਤ ਸਵਾਗਤ। ਕਹਿੰਦੇ ਨੇ ਕਿ ਅਮਰੀਕਾ ਦੇ ਵਿੱਚ ਨਾ ਜਿਹੜੀ ਬੰਦੇ ਦੀ ਸਭ ਤੋਂ ਵੱਡੀ ਇਨਵੈਸਟਮੈਂਟ ਹੁੰਦੀ ਹੈ, ਉਹ ਘਰ ਹੁੰਦੀ ਹੈ, ਤੇ ਘਰ ਖਰੀਦਣ ਦੇ ਵਿੱਚ ਅਸੀਂ ਕੋਈ ਵੀ ਭੁੱਲ ਨਹੀਂ ਕਰ ਸਕਦੇ। ਕਹਿਣ ਦਾ ਭਾਵ ਇਹ ਆ ਕਿ ਸਾਨੂੰ ਇੱਕ ਚੰਗਾ ਰੀਅਲਟਰ ਜਿਹੜਾ ਉਹ ਜ਼ਰੂਰ ਚਾਹੀਦਾ, ਉਹ ਰੀਅਲਟਰ ਜਿਹੜਾ ਮਾਰਕੀਟ ਨੂੰ ਚੰਗੀ ਤਰ੍ਹਾਂ ਜਾਣਦਾ ਹੋਵੇ ਤੇ ਘਰ ਦੀਆਂ ਜਿਹੜੀਆਂ ਕੁੰਜੀਆਂ ਨੇ ਤੁਹਾਡੇ ਹੱਥ ਵਿੱਚ ਸੇਫਲੀ ਪਹੁੰਚਾ ਸਕੇ। ਅੱਜ ਇਸ ਐਪੀਸੋਡ ਦੇ ਵਿੱਚ ਅਸੀਂ ਸਵਾਗਤ ਕਰਦੇ ਹਾਂ Sandeep Gill ਜੀ ਦਾ, ਜੋ ਸਾਡੇ ਨਾਲ ਅੱਜ ਜੁੜੇ ਨੇ ਤੇ Real Estate ਪ੍ਰੋਫੈਸ਼ਨ ਦੇ ਵਿੱਚ ਵੀ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਉਹਨਾਂ ਕੋਲ ਜਾਣਦੇ ਹਾਂ Real Estate ਦੇ ਵਿੱਚ ਅੱਜ ਦੀ ਮਾਰਕੀਟ ਦਾ ਤੇ ਆਉਣ ਵਾਲੇ ਸਮੇਂ ਦੀਆਂ ਕੀ ਪ੍ਰੈਡਿਕਸ਼ਨਸ ਕਰ ਰਹੇ ਨੇ। ਸੰਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, Jagdish ji, thank you so much for having me today.
Sandeep ji, ਸਭ ਤੋਂ ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ ਕਿ Real Estate ਪ੍ਰੋਫੈਸ਼ਨ ਦੇ ਵਿੱਚ ਤੁਸੀਂ ਕਿੰਨੀ ਦੇਰ ਤੋਂ ਤੇ ਮਨ 'ਚ ਕੀ ਥਾਟ ਆਇਆ ਕਿ ਇਹੀ ਕੰਮ ਕਰਨਾ ਹੈ?
ਭਾਜੀ, ਇਸ ਪ੍ਰੋਫੈਸ਼ਨ ਦੇ ਵਿੱਚ ਮੈਨੂੰ ਵੈਸੇ ਜੇ ਲਿਆਇਆ ਗਿਆ ਤੇ ਮੇਰੇ ਹਸਬੰਡ ਨੇ, ਉਹ 2003 ਤੋਂ ਲਾਇਸੈਂਸਡ ਸੀਗੇ।
ਜੀ ਜੀ
ਉਹਨਾਂ ਨੇ ਦੇਖਿਆ ਕਿ ਮੇਰੇ ਵਿੱਚ ਇਹ ਪੈਸ਼ਨ ਆ, ਇਸ ਕੰਮ ਕਰਨ ਦੀ ਕਾਬਲੀਅਤ ਆ, ਤੇ ਕਾਫੀ ਸਮੇਂ ਤੋਂ ਮੈਨੂੰ ਫੋਰਸ ਕਰ ਰਹੇ ਸੀ ਕਿ ਤੂੰ ਸਾਡੇ ਨਾਲ ਆ ਜੁਆਇਨ ਕਰ ਸਾਨੂੰ।
ਜੀ
ਮੇਰਾ ਵੈਸੇ ਬੈਕਗ੍ਰਾਉਂਡ ਨਰਸਿੰਗ ਦੇ ਵਿੱਚ ਆ।
ਜੀ
ਸੋ ਜਦੋਂ Covid ਆਇਆ, ਮੈਂ ਨਰਸਿੰਗ ਆਪਣੀ ਛੱਡ ਕੇ ਤੇ Real Estate ਦਾ ਸੋਚਿਆ ਕਿ ਜਾ ਕੇ ਲਾਇਸੈਂਸ ਲਵਾਂ ਤੇ ਆਪਣਾ ਇਹ ਪੈਸ਼ਨ ਪਰਸੂ ਕਰਾਂ, and I really enjoy it, ਕਿਉਂਕਿ ਜਿਵੇਂ ਕਿ ਨਰਸਿੰਗ, ਇਵੇਂ ਹੀ Real Estate, ਮੈਂ ਦੋਵਾਂ ਤਰ੍ਹਾਂ ਦੇ ਨਾਲ ਆਪਣੀ ਕਮਿਊਨਿਟੀ ਦੀ ਮਦਦ ਕਰ ਰਹੀ ਹਾਂ।
ਹੂੰ ਹੂੰ ਜੀ ਹੂੰ ਹੂੰ ਕਿਆ ਬਾਤ ਹੈ ਸੰਦੀਪ ਜੀ, ਮੈਨੂੰ ਵੀ ਬੜੀ ਖੁਸ਼ੀ ਹੁੰਦੀ ਜਦੋਂ ਸਾਡੀਆਂ ਭੈਣਾਂ ਨਾ, ਜਦੋਂ ਸਾਡੀਆਂ ਪੰਜਾਬੀ ਲੇਡੀਜ਼ ਆ, ਜਦੋਂ ਫਾਈਨੈਂਸ਼ੀਅਲ Real Estate ਸੈਕਟਰ ਦੇ ਵਿੱਚ ਝੰਡੇ ਗੱਡ ਰਹੀਆਂ ਨਾ ਅਮਰੀਕਾ ਦੇ ਵਿੱਚ, ਇਸ ਚੀਜ਼ ਨੂੰ ਵੇਖ ਕੇ ਵੀ ਵਾਕਈ ਮਨ ਬਹੁਤ ਖੁਸ਼ ਹੁੰਦਾ ਕਿ ਸਾਡੀਆਂ ਲੇਡੀਜ਼ ਵੀ ਇੱਕ ਵਾਰੀ ਨਾ ਬੰਦਿਆਂ ਦੇ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਬਹੁਤ ਵਧੀਆ ਲੀਡ ਕਰ ਰਹੀਆਂ ਨੇ। ਸਵਾਲ Real Estate ਦੇ ਨਾਲ ਜੁੜਿਆ ਹੋਇਆ। ਪਹਿਲੀ ਗੱਲ, ਮੈਨੂੰ ਲੱਗਦਾ ਕਿ ਪੰਜਾਬੀਆਂ ਦੇ ਮਨ ਦੇ ਵਿੱਚ ਨਾ ਸ਼ੁਰੂ ਤੋਂ ਇਹ ਚੀਜ਼ ਚੱਲਦੀ ਆ ਰਹੀ ਹੈ ਕਿ ਹਾਊਸਿੰਗ ਮਾਰਕੀਟ ਨੂੰ ਲੈ ਕੇ ਇੱਕ ਮਿੱਥ ਬਣੀ ਹੋਈ ਆ ਕਿ Crash ਆਉਣ ਵਾਲਾ ਜਾਂ Crash ਹੋ ਚੱਲੀ ਆ। ਇਹ ਗੱਲ ਲਗਭਗ ਵੇਖਿਆ ਜਾਵੇ ਤੇ ਇੱਕ ਦਹਾਕੇ ਤੋਂ, ਇੱਕ ਡੈਕੇਡ ਤੋਂ ਹੀ ਚੱਲਦੀ ਆ ਰਹੀ ਹੈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹਦੇ ਬਾਰੇ ਇਹ ਕਹੂੰਗੀ ਕਿ ਜੇ ਤਾਂ ਹੁਣ ਆਪਾਂ ਕਹੀਏ ਕਿ ਇਹ ਮਿੱਥ ਆ ਜਾਂ ਪੋਸਿਬਿਲਿਟੀ ਹੈਗੀ ਆ ਇਸ Crash ਦੇ ਆਉਣ ਦੀ, ਮੈਂ ਕਹੂੰਗੀ ਡੈਫੀਨਿਟਲੀ ਇਹ ਮਿੱਥ ਆ, ਪੋਸਿਬਿਲਿਟੀ ਹੋ ਸਕਦੀ ਆ, ਕਿਉਂਕਿ ਪੋਸਿਬਿਲਿਟੀ ਜਿਹੜਾ ਵਰਡ ਆ, ਉਹਦਾ ਜੇ ਹੁਣ ਆਪਾਂ ਮੀਨਿੰਗ ਕੱਢੀਏ ਕਿ ਇਹ ਚੀਜ਼ ਪੋਸੀਬਲ ਹੈਗੀ ਆ, ਹਾਂਜੀ ਹੈਗੀ ਆ, ਪਰ ਉਹਦੇ ਪਿੱਛੇ ਜਿਹੜਾ ਜ਼ਰੂਰੀ ਸਵਾਲ ਆ, ਆਪਾਂ ਨੂੰ ਉਹ ਪੁੱਛਣਾ ਚਾਹੀਦਾ ਕਿ ਲਾਈਕਲੀਹੁੱਡ ਕੀ ਆ, ਰਾਈਟ?
ਜੀ ਹੂੰ ਹੂੰ ਜੀ ਹੂੰ ਹੂੰ ਜੀ ਜੀ
ਹੁਣ ਆਪਾਂ ਗੱਡੀ 'ਚ ਬੈਠ ਕੇ ਰੋਜ਼ ਕੰਮ ਤੇ ਜਾਂਦੇ ਆ, ਆਪਾਂ ਜਾਂ ਹੋਰ ਕੰਮ ਕਾਰ ਆਪਣੇ ਕਰਦੇ, ਘਰ 'ਚ ਬਹਿੰਦੇ ਆ, ਕੀ ਪੋਸਿਬਿਲਿਟੀ ਐਕਸੀਡੈਂਟ ਹੋਊਗਾ?
ਬਿਲਕੁਲ
ਪੋਸਿਬਿਲਿਟੀ ਹੈਗੀ ਆ। ਲਾਈਕਲੀਹੁੱਡ ਉਹਦੇ ਮਗਰ ਕੀ ਆ? ਬਹੁਤ ਘੱਟ ਆ।
ਜੀ
ਮੈਂ ਕਹੂੰਗੀ ਹਲੇ Real Estate market crash ਹੋਣ ਦੀ ਘੱਟ ਲਾਈਕਲੀਹੁੱਡ ਆ as compare to one getting into a car accident, ਹੈ ਨਾ?
ਹੂੰ ਹੂੰ
ਪੋਸਿਬਿਲਿਟੀ ਬਹੁਤ ਹੀ ਘੱਟ ਆ, ਕਿਉਂਕਿ ਇਸ ਟਾਈਮ ਆਪਾਂ ਜਿੰਨੇ ਵੀ ਹੋਮ ਓਨਰਸ ਆ, ਬਹੁਤ ਹੀ ਜ਼ਿਆਦਾ ਐਕੁਇਟੀ ਤੇ ਬੈਠੇ ਆ, ਹਨਾ?
ਜੀ
ਹੁਣ ਐਵਰੇਜ ਜਿਹੜਾ ਹੋਮ ਓਨਰ ਹੈ, ਐਟਲੀਸਟ ਜੇ ਰੀਸੈਂਟ ਸੇਲਸ ਵੀ ਦੇਖੀਏ ਤਾਂ ਲੋਕਾਂ ਨੇ 10 ਤੋਂ 20% ਦੇ ਕੇ ਡਾਊਨ ਕਰ ਲਿਆ ਹੋਆ।
ਜੀ
Are they going to walk away from that equity? No. ਜੇ ਹੁਣ ਕਿਸੇ ਨੂੰ ਵੇਚਣਾ ਵੀ ਪੈ ਰਿਹਾ ਮਜਬੂਰੀ ਕਰਕੇ, ਉਹ ਐਟਲੀਸਟ ਕੁਛ ਨਾ ਕੁਛ ਐਕੁਇਟੀ ਕੈਸ਼ ਕਰਕੇ ਵੇਚ ਰਿਹਾ, ਨਾ ਕਿ ਘਾਟੇ ਦੇ ਵਿੱਚ।
ਹੂੰ
ਜਿਹੜੇ ਕਿ ਘਾਟੇ ਵਿੱਚ ਵੇਚ ਰਹੇ ਆ, ਉਹ ਪਰਸੈਂਟੇਜ ਬਹੁਤ ਘੱਟ ਆ।
ਜੀ। ਇਹਦੇ ਨਾਲ ਹੀ ਇੱਕ ਕੁਐਸਚਨ ਆਉਂਦਾ ਕਿ ਰੀਸੈਂਟਲੀ ਹਾਲ ਹੀ ਦੇ ਦਿਨਾਂ ਦੇ ਵਿੱਚ ਇੱਕ ਗੱਲ ਉੱਡ ਰਹੀ ਹੈ 50 Year Mortgage ਨੂੰ ਲੈ ਕੇ।
ਹੂੰ ਹੂੰ
ਪਤਾ ਨਹੀਂ ਇਹ ਇੰਟਰੋਡਿਊਸ ਹੋਣੀ ਹੈ ਕਿ ਨਹੀਂ ਹੋਣੀ, ਪਰ 50 ਈਅਰ ਨੂੰ ਤੇ ਅਸੀਂ ਸਾਈਡ ਤੇ ਰੱਖੀਏ, ਪਹਿਲਾਂ 30 ਈਅਰ ਵਾਲੀ ਤੇ ਗੱਲ ਤੇ ਆਈਏ। ਅਕਸਰ ਵੇਖਿਆ ਜਾਂਦਾ ਸੀ ਕਿ ਪਹਿਲਾਂ ਜਿਹੜੇ ਪੁਰਾਣੇ ਬਜ਼ੁਰਗ ਲੋਕ ਨੇ, ਜਿਹੜੇ ਇੱਥੇ 60s, 70s ਜਾਂ ਈਵਨ 90s ਤੱਕ ਵੀ ਜਿਹੜੇ ਘਰ ਲੈਂਦੇ ਸੀ, ਇੱਕ ਉਹਨਾਂ ਦਾ ਨਾ ਮਾਈਂਡ ਸੈਟ ਹੁੰਦਾ ਸੀ ਕਿ ਯਾਰ 30 ਸਾਲਾਂ 'ਚ ਅਸੀਂ ਘਰ ਪੇ ਆਫ ਕਰਨਾ, ਉਸ ਤੋਂ ਬਾਅਦ ਅਸੀਂ ਫ੍ਰੀ ਹੋ ਜਾਵਾਂਗੇ ਜਾਂ ਉਹਨੂੰ ਐਸੈਟ ਨੂੰ ਵੇਚ ਕੇ ਕੈਸ਼ ਕੋਈ ਬਾਏ ਕਰਕੇ ਰਹਿੰਦੀ ਜਿਹੜੀ ਬਾਕੀ ਮਨੀ ਹੋਏਗੀ, ਉਹਦੇ ਨਾਲ ਅਸੀਂ rest of the life spend ਕਰ ਸਕਦੇ ਹਾਂ।
ਹੂੰ ਹੂੰ
ਹੁਣ ਗੱਲ ਕਰੀਏ ਕਿ ਜਿਹੜੇ ਨੌਜਵਾਨ ਨੇ, ਜਿਨ੍ਹਾਂ ਦੀ ਅੱਜ ਦੀ ਦੌਰ ਦੇ ਵਿੱਚ ਗੱਲ ਕਰਦੇ ਆ, ਕੀ ਇਹ ਵਿਲਿੰਗ ਹੈਗੇ ਆ 30 ਈਅਰ ਲੌਂਗ ਟਰਮ ਰਿਲੇਸ਼ਨ ਬਣਾਉਣ ਨਾਲ ਘਰ ਦੇ ਨਾਲ?
ਹੂੰ ਹੂੰ ਮੈਂ ਕਹਿੰਦੀ ਭਾਜੀ, ਅੱਜ ਕੱਲ੍ਹ ਕਾਫੀ ਜਿਹੜੀ ਆਪਣੀ ਜਨਰੇਸ਼ਨ ਆ, ਸਟਿਲ 30 ਇਅਰ ਮੋਰਗੇਜ ਨੂੰ ਪ੍ਰੇਫਰ ਕਰਦੀ ਆ, ਕਿਉਂਕਿ ਉਹ ਸਟੇਬਿਲਿਟੀ ਉਹਨਾਂ ਨੂੰ ਮਿਲ ਰਹੀ ਆ, ਹਨਾ, ਕਿ ਉਹਨਾਂ ਨੂੰ ਇਹ ਇੱਕ ਤਰ੍ਹਾਂ ਦੀ ਆਸ ਹੋ ਜਾਂਦੀ ਕਿ ਮੇਰੀ ਜਿਹੜੀ ਮਹੀਨੇ ਦੀ ਕਿਸ਼ਤ ਆ, ਇਹ ਹੋਣੀ ਆ, ਇਦੋਂ ਵਧੂਗੀ ਨਹੀਂ, ਐਟਲੀਸਟ ਜੇ ਆਪਾਂ ਫਿਕਸ ਰੇਟ ਤੇ ਆ, ਹਨਾ, ਕਿ ਰੈਂਟ ਜਿਹੜਾ ਉਹ ਸੰਭਾਵਨਾ ਫੇਰ ਵੀ ਹੈਗੀ ਆ ਵਧਣ ਦੀ, ਪਰ ਜਿਹੜੀ ਆਪਣੀ ਮਹੀਨੇ ਦੀ ਕਿਸ਼ਤ ਉੱਥੇ ਇੱਕ ਲੌਕ ਹੋ ਜਾਂਦੀ ਆ।
ਜੀ ਜੀ ਹੂੰ ਜੀ ਬਿਲਕੁਲ। ਜੀ
ਪਰ ਕਈ ਸਟਿਲ ਹੈਗੇ ਆ ਫਰੋਮ ਜਨਰੇਸ਼ਨ, ਜਦੋਂ ਆਪਣੇ ਬੇਬੇ ਬਾਪੂ ਜਿਹੜੀ ਜਨਰੇਸ਼ਨ ਚੋਂ ਆਏ ਆ, ਕਿ ਆਪਣੇ ਚੋਂ ਮੈਂਟੈਲਿਟੀ ਆ ਕਿ ਆਪਾਂ ਪ੍ਰਾਪਰਟੀ ਪੇ ਆਫ ਕਰਨੀ, ਕਿਉਂਕਿ ਬੈਕ ਇਨ ਦਾ ਡੇ ਆਪਣੇ ਜ਼ਮੀਨਾਂ, ਘਰ ਜੋ ਵੀ ਹੁੰਦੇ ਸੀ, ਸਾਰੇ ਪੇਡ ਆਫ ਹੁੰਦੇ ਸੀ, ਆਪਣੀਆਂ ਕੋਈ ਮੰਥਲੀ ਪੇਮੈਂਟਸ ਨਹੀਂ ਹੁੰਦੀਆਂ ਸੀ।
ਜੀ ਹੂੰ ਹੂੰ ਬਿਲਕੁਲ।
ਉਹ ਸਟਿਲ ਹਲੇ ਕਈਆਂ ਦੇ ਵਿੱਚ ਮੈਂਟੈਲਿਟੀ ਹੈਗੀ, ਕਿਉਂਕਿ ਇਹ ਮੇਰਾ ਫਰਸਟ ਕੁਐਸਚਨ ਹੁੰਦਾ ਡਿਊਰਿੰਗ ਮਾਈ ਬਾਇਰ ਕੰਸਲਟੇਸ਼ਨ ਕਿ ਅਸੀਂ ਜੇ ਪੇ ਆਫ ਕਰਨਾ ਹੋਵੇ ਛੇਤੀ ਤੋਂ ਛੇਤੀ ਕਿੱਦਾਂ ਕਰ ਸਕਦੇ, ਤਾਂ ਕੀ ਤਰੀਕੇ ਆ?
ਹੂੰ ਹੂੰ ਜੀ
ਤਰੀਕੇ ਬਹੁਤ ਆ ਜੇ ਤੁਸੀਂ ਕਰਨਾ ਹੈ, ਪਰ ਕੀ ਉਹ ਸਹੀ ਚੀਜ਼ ਆ, ਇਹ ਡਿਪੈਂਡ ਕਰਦਾ ਆ ਇੰਡੀਵਿਜੂਅਲ ਟੂ ਇੰਡੀਵਿਜੂਅਲ, ਹਨਾ।
ਹੂੰ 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 ਰਾਈਟ।
ਜੇ ਤੁਸੀਂ ਮੈਨੂੰ ਪੁੱਛੋ, ਮੈਂ ਕਹੂੰਗੀ ਨਹੀਂ।
ਹੂੰ ਹੂੰ
ਜੇ ਹੁਣ ਮੇਰੇ ਕੋਲ ਇੰਨਾ ਪੈਸਾ ਹੈ ਕਿ ਮੈਂ ਪ੍ਰਾਪਰਟੀ ਪੇ ਆਫ ਕਰ ਦੇਵਾਂ, I rather invest that in a more 2 to 3 other properties, ਕਿ ਮੈਂ ਆਪਣੇ ਆਪ ਨੂੰ ਗਰੋ ਕਰਾਂ, ਕਿਉਂਕਿ ਜਦੋਂ ਤੁਸੀਂ ਪ੍ਰਾਪਰਟੀ ਇੱਕ ਨੂੰ ਪੇ ਆਫ ਕਰ ਦਿੰਦੇ, ਯੈਸ, you will grow, ਪਰ ਤੁਹਾਡੀ ਜਿਹੜੀ ਗਰੋਥ ਹੈ ਥੋੜੀ ਸਲੋ ਹੋਊਗੀ, ਐਜ਼ ਅਪੋਜ਼ ਟੂ ਕਿ ਜੇ ਹੁਣ ਉਹੀ ਪੈਸਾ ਆਪਾਂ ਇੱਕ ਪ੍ਰਾਪਰਟੀ ਖਰੀਦੀ ਆ ਜਾਂ ਉਹਦੇ ਨਾਲ ਦੋ ਤਿੰਨ ਹੋਰ ਖਰੀਦ ਲਈ, instead of paying that off, ਆਪਾਂ ਉਹੀ ਆਪਣੀ ਗਰੋਥ ਦਾ ਜਿਹੜਾ ਟ੍ਰੈਂਡ ਆ ਉੱਪਰ ਨੂੰ ਛੇਤੀ ਜਾਊਗਾ।
ਹੂੰ ਰਾਈਟ। ਹੂੰ ਹੂੰ ਜੀ। Sandeep ji, piece of mind ਇੱਕ ਨਾ ਗੱਲ ਆ ਜਾਂਦੀ ਹੈ ਕਿ ਅਮਰੀਕਾ ਜਿਹੜੀ ਦੌੜ ਹੈ ਨਾ ਬਿਜ਼ਨੈਸਸ ਦੀ, ਉਹ ਪੀਸ ਆਫ ਮਾਈਂਡ ਬੰਦਾ ਲੂਜ਼ ਕਰ ਜਾਂਦਾ।
ਹੂੰ ਹੂੰ
ਇੱਕ ਹੋਮ ਓਨਰ ਨੂੰ ਤੁਹਾਡੇ ਹਿਸਾਬ ਨਾਲ ਕੀ ਕਰਨਾ ਚਾਹੀਦਾ ਕਿ ਜੇ ਲੈਟਸ ਸੇ ਕਿ ਉਹ ਆਪਣਾ ਘਰ ਬਾਏ ਕਰਦਾ ਹੈ, ਉਹ ਕੈਰੀ ਕਰਨਾ ਚਾਹੁੰਦਾ ਨਾਲ ਐਜ਼ ਐਨ ਇਨਵੈਸਟਮੈਂਟ, ਤੁਸੀਂ ਕੀ ਐਡਵਾਈਸ ਕਰਦੇ ਹੋ ਕਿ ਉਹਨੂੰ ਆਪਣੀ ਜਿਹੜੀ ਇਨਵੈਸਟਮੈਂਟ ਆ Real Estate ਦੇ ਵਿੱਚ ਕਿਵੇਂ ਰੱਖਣੀ ਚਾਹੀਦੀ ਆ ਔਨ ਗੋਇੰਗ, ਤਾਂ ਕਿ ਫਿਊਚਰ ਲਈ ਵੀ ਉਹ ਸਿਕਿਉਰ ਰਵੇ ਆਉਣ ਵਾਲੇ 10, 15, 20 ਸਾਲਾਂ ਵਾਸਤੇ ਵੀ?
ਹੂੰ
ਕਿਸ ਤਰ੍ਹਾਂ ਦੀ ਇਨਵੈਸਟਮੈਂਟ ਤੁਸੀਂ ਰੈਕਮੈਂਡ ਕਰਦੇ ਹੋ?
ਸੋ ਮੈਂ ਕਹੂੰਗੀ ਆਪਣੇ ਪੀਸ ਆਫ ਮਾਈਂਡ ਲਈ ਜੇ ਤੁਸੀਂ ਇੱਕ ਪ੍ਰਾਪਰਟੀ ਲੈ ਲੈਂਦੇ ਆ, ਉਹਨੂੰ ਖਰੀਦ ਲੈਂਦੇ ਆ, ਹਨਾ, ਜਦੋਂ ਤੁਹਾਨੂੰ ਹੁਣ ਗਾਂਹ ਹੋਰ 3-4 ਸਾਲਾਂ ਤੇ ਹੁਣ ਜੇ ਆਪਾਂ ਦੇਖਿਆ ਜਾਵੇ, ਰੈਂਟ ਇਵੈਂਚੁਅਲੀ ਉਹ ਮੋਰਗੇਜ ਪੇ ਆਫ ਕਰ ਦਿੰਦਾ ਆ, ਹਨਾ।
ਜੀ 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 ਬਿਲਕੁਲ।
ਉਹਨੂੰ ਤੁਸੀਂ ਇਨਵੈਸਟਮੈਂਟ ਬਣਾ ਲਓ ਜਾਂ ਤੁਸੀਂ Airbnb ਕਰ ਲਓ, ਜੋ ਅੱਜ ਕੱਲ੍ਹ ਬਹੁਤ ਹੀ ਪਪੂਲਰ ਕਨਸੈਪਟ ਆ।
ਜੀ
ਫਿਰ ਤੁਸੀਂ ਇੱਕ ਹੋਰ ਆਪਣੀ ਪ੍ਰਾਪਰਟੀ ਲੈ ਕੇ ਉਹਦੇ ਵਿੱਚ ਇਨਵੈਸਟ ਕਰ ਲਓ, and then slowly slowly within real estate ਤੁਸੀਂ ਆਪਣੀ ਇੱਕ ਤਰ੍ਹਾਂ ਦੀ ਪੈਸਿਵ ਇਨਕਮ ਬਣਾਉਣੀ ਸ਼ੁਰੂ ਕਰ ਦਿੰਦੇ ਆ, ਜਿਹੜੀ ਕਿ ਮੈਂ ਕਹੂੰਗੀ ਕਿ ਇੱਕ ਘਰ ਹੀ ਇਦਾਂ ਦੀ ਚੀਜ਼ ਹੈ ਕਿ ਇਦਾਂ ਦਾ ਐਸੈਟ ਆ ਜਿਹਨੂੰ ਤੁਸੀਂ ਵਰਤਦੇ ਵੀ ਆ ਤਾਂ ਅਪਰੀਸ਼ੀਏਟ ਵੀ ਹੁੰਦਾ ਆ।
ਜੀ ਜੀ ਜੀ
ਹੁਣ ਸਟਾਕ ਮਾਰਕੀਟ ਲੈ ਲਓ, ਹਨਾ, ਜਾਂ ਆਪਾਂ ਕਹਿ ਦਈਏ ਕਿ ਆਪਾਂ ਹੋਰ ਕਿਸੇ ਪਲੇਟਫਾਰਮ ਦੇ ਵਿੱਚ ਪੈਸਾ ਲਾਉਂਦੇ ਆ, ਕ੍ਰਿਪਟੋ ਚ ਲਾਉਂਦੇ ਆ।
ਜੀ ਜੀ
ਕੀ ਤੁਸੀਂ ਕ੍ਰਿਪਟੋ ਨੂੰ ਰੋਜ਼ ਵਰਤਦੇ ਆ? ਕੀ ਤੁਸੀਂ ਸਟਾਕਸ ਨੂੰ ਰੋਜ਼ ਵਰਤਦੇ ਆ? ਨਹੀਂ।
ਹੂੰ
ਉਹਦੇ ਵਿੱਚ ਗੇਨਸ ਹੁੰਦੇ, ਯੈਸ, ਪਰ ਇੱਕ ਰੀਅਲ Estate, ਇੱਕ ਘਰ ਇਦਾਂ ਦੀ ਚੀਜ਼ ਆ ਕਿ ਜਿਹਦੇ ਵਿੱਚ ਤੁਸੀਂ ਰਹਿੰਦੇ ਵੀ ਆ, ਤੁਸੀਂ ਉਹਨੂੰ ਵਰਤਦੇ ਵੀ ਆ, ਤਾਂ Overall ਉਹਦੇ ਵਿੱਚ ਤੁਹਾਨੂੰ ਅਪਰੀਸ਼ੀਏਸ਼ਨ ਵੀ ਮਿਲਦੀ ਆ ਕਿ ਉਹ ਤੁਹਾਨੂੰ ਘਾਟਾ ਨਹੀਂ ਦਊਗਾ, ਸਪੈਸ਼ਲੀ ਜੇ ਆਪਾਂ ਲੌਂਗ ਟਰਮ ਉਹਨੂੰ ਹੋਲਡ ਕਰਦੇ ਆ।
That's appreciate. ਬਿਲਕੁਲ ਜੀ।
ਸੋ I would ਸੇ ਕਿ ਰੀਅਲ Estate ਕੀ ਇੱਕ ਬਹੁਤ ਹੀ ਵਧੀਆ ਤਰੀਕਾ ਆ, ਜੇ ਇਹਨੂੰ ਪ੍ਰੋਪਰਲੀ ਸੈਟਅਪ ਕੀਤਾ ਜਾਵੇ ਵਿਦ ਐਕਸਪਰਟ ਗਾਈਡੈਂਸ, ਕਿ ਤੁਸੀਂ ਈਜ਼ੀਲੀ ਇਹ ਚੋਂ ਪੈਸਿਵ ਇਨਕਮ ਕ੍ਰੀਏਟ ਕਰ ਸਕਦੇ ਆ।
ਹੂੰ ਹੂੰ That's really good. Sandeep ji, next question ਇਹ ਆ ਕਿ Covid ਦਾ ਆਫਟਰਮੈਥ ਜੇ ਕੱਢੀਏ ਅਸੀਂ, Covid ਨੇ ਕਿਸ ਤਰੀਕੇ ਨਾਲ ਹਾਊਸਿੰਗ ਮਾਰਕੀਟ ਤੇ ਹੋਮ ਬਾਇਰਸ ਨੂੰ ਇੰਪੈਕਟ ਕੀਤਾ, ਪੋਜ਼ਿਟਿਵਲੀ ਕਿ ਨੈਗੇਟਿਵਲੀ?
I would say ਕਿ there was more positive impact than negative.
ਹੂੰ ਹੂੰ
Negative ਜਿਹੜਾ ਹੋਇਆ, ਥੋੜਾ ਇਨੀਸ਼ੀਅਲੀ ਹੋਇਆ, ਜਦੋਂ ਕਿ ਆਪਣੀ ਸੇਲਸ ਥੋੜੀਆਂ ਡਾਊਨ ਸੀਗੀਆਂ, ਹਨਾ, ਕਿਉਂਕਿ ਹਰੇਕ ਬੰਦਾ ਡਰ ਰਿਹਾ ਸੀਗਾ ਕਿ ਹੁਣ ਤੱਕ Crash ਆ ਜਾਣਾ।
ਜੀ। ਹੂੰ ਹੂੰ ਜੀ।
ਇੱਥੇ ਤੱਕ ਕਿ ਸਾਡੇ ਕਈ ਜਾਣ ਪਛਾਣ ਦੇ ਵਿੱਚ ਸੀਗੇ ਜਿਹਨੇ ਕਿ ਆਪਣੇ ਘਰ ਵੇਚਤੇ, ਥਿੰਕਿੰਗ ਕਿ ਹੁਣ Crash ਆ ਜਾਣਾ ਤਾਂ ਅਸੀਂ Crash ਦੇ ਵਿੱਚ ਸਸਤੇ ਹੋਏ ਘਰ ਲਵਾਂਗੇ।
ਜੀ।
ਉਹ Crash ਆਇਆ ਨਹੀਂ।
ਜੀ।
ਕੀ ਹੋਇਆ? ਬਿਲਕੁਲ ਉਲਟਾ ਹੋਇਆ, ਕਿਉਂਕਿ Covid ਦੇ ਵਿੱਚ ਜੋ ਪੋਜ਼ਿਟਿਵ ਹੋਇਆ, ਸਭ ਤੋਂ ਜ਼ਿਆਦਾ ਦੋ ਚੀਜ਼ਾਂ ਮੇਨ ਪੋਜ਼ਿਟਿਵ ਹੋਈਆਂ।
ਬਿਲਕੁਲ।
ਇੱਕ ਤਾਂ ਰੈਕੋਰਡ ਲੋ ਇੰਟਰਸਟ ਰੇਟ।
ਹੂੰ ਹੂੰ ਬਿਲਕੁਲ।
ਉਹ ਕਦੀ ਆਪਾਂ I think ਨਾ ਦੇਖੇ ਸੀ, ਨਾ ਆਉਣ ਵਾਲੇ ਸਮੇਂ 'ਚ ਕਦੀ ਦੇਖਾਂਗੇ, ਕਿਉਂਕਿ Covid ਇੱਕ ਤਰ੍ਹਾਂ ਦੀ ਅਨੋਮਲੀ ਸੀਗੀ।
ਜੀ।
ਉਹ ਰੈਕੋਰਡ ਬ੍ਰੇਕਿੰਗ ਇੰਟਰਸਟ ਰੇਟਸ ਦੇ ਕਰਕੇ ਬਹੁਤ ਹੀ ਲੋਕੀ ਮਾਰਕੀਟ ਦੇ ਵਿੱਚ ਵਾਪਸ ਆਏ, ਅਫੋਰਡੇਬਿਲਿਟੀ ਕਰਕੇ।
ਰਾਈਟ।
ਦੂਜੀ ਗੱਲ ਜੋ ਇਹਦੀ ਸਭ ਤੋਂ ਵੱਡੀ ਪੋਜ਼ਿਟਿਵ ਸੀਗੀ, ਵਰਕਿੰਗ ਫਰਮ ਹੋਮ। ਇਹ ਕਨਸੈਪਟ ਪੋਸੀਬਲ ਸੀਗਾ, ਪਰ ਕਦੀ ਸੋਚਿਆ ਨਹੀਂ ਗਿਆ ਸੀਗਾ ਕਿ ਕਿੰਨੀ ਵੱਖਰੀ ਇੰਡਸਟਰੀਜ਼ ਦੇ ਵਿੱਚ ਕਿ ਜ਼ਰੂਰੀ ਨਹੀਂ ਕਿ ਆਪਾਂ ਆਫਿਸ ਤੇ ਜਾ ਕੇ ਉਹ ਕੰਮ ਪੂਰਾ ਕਰਨਾ ਹੈ, ਕਿ ਆਪਾਂ ਘਰ ਬੈਠ ਕੇ ਵੀ ਉਹ ਕੰਮ ਪੂਰਾ ਕਰ ਸਕਦੇ ਸੀਗੇ।
ਹੂੰ ਜੀ। ਜੀ।
ਉਹਦੇ ਕਰਕੇ ਕੀ ਹੋਇਆ, ਜਿਵੇਂ ਕਿ ਹੁਣ ਬੇ ਏਰੀਆ ਹੋ ਗਿਆ, ਸੈਨ ਫਰਾਂਸਿਸਕੋ ਹੋ ਗਿਆ, ਜਿੰਨੇ ਵੀ ਆਪਣੇ ਆਲੇ ਦੁਆਲੇ ਆਹ ਐਕਸਪੈਂਸਿਵ ਸਿਟੀਜ਼ ਆ, ਮਾਈਗ੍ਰੇਸ਼ਨ ਹੋਈ ਇਨਟੂ ਸਿਟੀਜ਼ ਲਾਈਕ ਜਿੱਥੇ ਆਪਾਂ ਰਹਿੰਦੇ ਆ, ਮੰਟੀਕਾ, ਲੇਥਰੋਪ, ਟ੍ਰੇਸੀ।
ਜੀ। ਹੂੰ ਹੂੰ
ਉਹਦੇ ਕਰਕੇ ਆਪਣੀ ਪ੍ਰਾਪਰਟੀਜ਼ ਵੈਲਿਊਜ਼ ਉੱਪਰ ਗਈਆਂ, ਇਹਨਾਂ ਦੀ ਅਫੋਰਡੇਬਿਲਿਟੀ ਉੱਪਰ ਗਈ। ਸੋ I would ਸੇ ਕਿ ਓਵਰਆਲ ਪੋਜ਼ਿਟਿਵ ਹੋਇਆ, ਕਿਉਂਕਿ ਬਹੁਤ ਲੋਕੀ ਉਸ ਟਾਈਮ ਫੀਅਰ ਕਰ ਰਹੇ ਸੀਗੇ, ਫੋਮੋ ਜਿਹਨੂੰ ਕਹਿ ਦਿੰਦੇ ਆ ਨਾ, ਕਿ ਮਿਸ ਆਊਟ ਨਾ ਹੋ ਜਾਈਏ ਅਸੀਂ ਓਪਰਚੁਨਿਟੀ ਤੋਂ।
ਹਾਂਜੀ। ਜੀ।
ਯੈਸ, ਬਹੁਤ ਲੋਕਾਂ ਨੇ ਓਵਰਬਿਡ ਵੀ ਕੀਤੇ ਪ੍ਰਾਈਸਸ, ਪਰ I would ਸੇ ਕਿ ਹਾਲੇ ਵੀ ਜਿਨ੍ਹਾਂ ਨੇ ਉਹ ਲੋ ਇੰਟਰਸਟ ਰੇਟ ਲੌਕ ਇਨ ਕੀਤੇ ਹੋਆ, they are still happier than ਕਿ ਜੇ ਅੱਜ ਆਪਾਂ ਘਰ ਦੇਖੀਏ ਕਿਸ਼ਤ ਦੇ ਹਿਸਾਬ ਨਾਲ ਕਿ ਉੱਪਰ ਹੀ ਆ।
ਹੂੰ ਹੂੰ right. ਆਲਮੋਸਟ ਮੈਨੂੰ ਤੇ ਕਹਿ ਸਕਦਾ ਕਿ ਡਬਲ ਦੇ ਲਾਗੇ ਬੰਨੇ ਵੀ ਕੰਮ ਪਹੁੰਚ ਚੁੱਕਾ ਹੋਇਆ ਕੰਪੈਰੀਟਿਵਲੀ ਉਸ ਟਾਈਮ ਤੇ, ਕਿਉਂਕਿ ਜਿਹੜੇ ਪ੍ਰਾਈਸਿਸ ਨੇ ਜੋ Covid ਤੋਂ ਪਹਿਲਾਂ ਪ੍ਰਾਈਸ ਹੋਇਆ ਕਰਦੇ ਸੀ, ਜੇ 2019 ਤੱਕ ਦੀ ਵੀ ਅਗਰ ਗੱਲ ਕਰੀਏ, ਮੈਨੂੰ ਲੱਗਦਾ ਪ੍ਰਾਈਸਿਸ ਤੇ ਅਜੇ ਤੱਕ ਉਥੋਂ ਤੱਕ ਵੀ ਨਹੀਂ ਵਾਪਸ ਗਏ।
ਯਾ, ਬਿਲਕੁਲ। ਹੂੰ ਹੂੰ
ਭਾਵੇਂ ਇੰਟਰਸਟ ਰੇਟ 7% ਤੇ ਵੀ ਚਲਾ ਗਿਆ, ਪਰ ਪ੍ਰਾਈਸਿਸ ਅਜੇ Covid ਤੋਂ ਪਹਿਲਾਂ ਵਾਲੇ ਵੀ ਨਹੀਂ ਆਏ। ਸੋ ਅਜੇ ਵੀ ਮਾਰਕੀਟ ਆਲ ਟਾਈਮ ਥੋੜੀ ਜੀ ਹਾਈ ਹੈ ਜੇ ਵੇਖਿਆ ਜਾਵੇ ਤੇ।
ਹਾਈ ਆ।
ਬਿਲਕੁਲ।
ਯਾ, ਜੇ ਦੇਖਿਆ ਜਾਵੇ, I would ਸੇ ਆਪਾਂ ਹੁਣ at least we are in more of market correction, stabilization, ਨਾ ਕਿ ਦ ਬੂਮ ਜੋ ਹੋ ਰਿਹਾ ਸੀ।
ਜੀ। ਜੀ।
ਕੱਲਾ ਘਰਾਂ ਦੇ ਵਿੱਚ ਨਹੀਂ, ਟਰੱਕਿੰਗ ਇੰਡਸਟਰੀ 'ਚ ਵੀ ਕਾਫੀ ਬੂਮ ਆਇਆ, ਹਰੇਕ ਪਾਸੇ ਆਇਆ।
ਜੀ। ਜੀ।
ਸੋ ਹੁਣ ਮੈਂ ਕਹੂੰਗੀ it's more of a stable market.
Right.
Growth ਹੋ ਰਹੀ ਹੈ ਜਿਸ ਹਿਸਾਬ ਨਾਲ ਹਿਸਟੋਰੀਕਲੀ Real Estate ਦੇ ਵਿੱਚ ਹੋਣੀ ਚਾਹੀਦੀ ਹੈ।
ਬਿਲਕੁਲ। ਸੋ ਟਰੱਕਿੰਗ ਦੀ ਗੱਲ ਕੀਤੀ ਹੈ, ਮੋਸਟ ਇੰਪੋਰਟੈਂਟ ਕੁਐਸਚਨ ਇੱਥੋਂ ਹੀ ਆਇਆ।
ਟਰੱਕਿੰਗ ਦੇ ਰਿਲੇਟਡ ਜਾਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਕਹੀਏ, ਬਹੁਤ ਲੋਕੀ ਪ੍ਰਭਾਵਿਤ ਹੋਏ ਆ ਹਾਲ ਹੀ ਦੇ ਦਿਨਾਂ ਦੇ ਵਿੱਚ, ਜਦੋਂ ਦੇ ਨਾਨ ਡੋਮਿਸਾਈਲ ਕਮਰਸ਼ੀਅਲ ਲਾਇਸੈਂਸ ਦੇ ਉੱਪਰ ਇੱਕ ਤਲਵਾਰ ਲਮਕ ਰਹੀ ਹੈ ਕਿ ਇਹ ਹੁਣ ਐਗਜ਼ਿਸਟ ਕਰਨਗੇ ਕਿ ਨਹੀਂ ਕਰਨਗੇ। ਬਹੁਤ ਸਾਰੇ ਹੋਮ ਬਾਇਰਸ ਐਸੇ ਨੇ ਜਿਨ੍ਹਾਂ ਨੇ ਵਰਕ ਆਥੋਰਾਈਜੇਸ਼ਨਸ ਦੇ ਉੱਪਰ ਘਰ ਬਾਏ ਕਰ ਲਏ ਨੇ। ਅੱਜ ਕਿਤੇ ਨਾ ਕਿਤੇ ਇੱਕ ਚਿੰਤਾ ਦਾ ਵਿਸ਼ਾ ਉਹਨਾਂ ਦੇ ਵਿੱਚ ਵੀ ਬਣਿਆ ਪਿਆ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਮੈਂ ਕਹਿਣਾ ਚਾਹੂੰਗੀ ਕਿ ਆਈ ਨੋ ਕਿ ਚਿੰਤਾ ਹੈਗੀ, ਸਾਰਿਆਂ ਨੂੰ ਹੈਗੀ ਆ, ਕਿਉਂਕਿ ਇਹ ਆਪਣੀ ਜਿਹੜੀ ਕਮਿਊਨਿਟੀ ਆ, ਮੋਸਟਲੀ ਟਰੱਕਿੰਗ ਦੇ ਵਿੱਚ ਕਾਫੀ ਹੈਵੀਲੀ ਵੈਸਟਡ ਆ।
ਜੀ। ਹੂੰ। ਜੀ।
ਇਹਦਾ ਜੋ ਅਸਰ ਆ, ਸਿਰਫ ਮੈਂ ਕਹੂੰਗੀ ਵਰਕ ਪਰਮਿਟ ਵਾਲਿਆਂ ਤੇ ਨਹੀਂ, ਇੱਕ ਡੋਮੀਨੋ ਇਫੈਕਟ ਆ ਜੋ ਕਿ ਆਪਣੇ ਗ੍ਰੀਨ ਕਾਰਡ ਹੋਲਡਰਸ, ਆਪਣੇ ਸਿਟੀਜ਼ਨਸ, ਸਾਰਿਆਂ ਤੇ ਪੈ ਰਿਹਾ ਹੌਲੀ ਹੌਲੀ।
ਹੂੰ। ਜੀ। ਜੀ।
ਬਟ ਮੇਰਾ ਜੋ ਇਸ ਚੀਜ਼ ਨੂੰ ਜੋ ਲੈ ਕੇ ਮੇਰਾ ਨਜ਼ਰੀਆ ਇਹ ਆ ਕਿ ਇਹ ਟੈਂਪਰੇਰੀ ਸਿਚੁਏਸ਼ਨ ਆ, ਕਿ ਆਪਾਂ ਪੈਨਿਕ ਨਾ ਹੋਈਏ।
ਹੂੰ ਹੂੰ। ਜੀ।
ਜਿਵੇਂ ਕਿ ਕੋਵਿਡ ਟੈਂਪਰੇਰੀ ਸੀਗਾ, ਇਹ ਵੀ ਇੱਕ ਤਰ੍ਹਾਂ ਦੀ ਟੈਂਪਰੇਰੀ ਸਿਚੁਏਸ਼ਨ ਆ।
ਹੂੰ ਹੂੰ।
ਜੇ ਤੁਸੀਂ ਇਸ ਟਾਈਮ ਸਿਚੁਏਸ਼ਨ ਦੇ ਵਿੱਚ ਹੈ ਕਿ ਤੁਹਾਨੂੰ ਪਤਾ ਨਹੀਂ ਕਿ ਸਾਨੂੰ ਘਰ ਵੇਚਣਾ ਪੈਣਾ ਆ, ਕਿਉਂਕਿ ਹੁਣ ਗਾਂਹ ਕੰਮ ਕਿਵੇਂ ਹੋਣੇ ਜਾਂ ਸਾਨੂੰ ਡਿਪੋਰਟ ਕੀਤਾ ਜਾਣਾ, I would ਸੇ ਕਿ instead of taking advice from relatives ਜਾਂ ਤੁਹਾਡੇ ਕੋਈ ਰਿਸ਼ਤੇਦਾਰ, ਕੰਸਲਟ ਵਿਦ ਐਕਸਪਰਟਸ।
ਬਿਲਕੁਲ।
ਆਪਣੇ ਰੀਅਲ ਐਸਟੇਟ ਅਟਰਨੀ ਨੂੰ ਕੰਸਲਟ ਕਰ ਲਓ, ਆਪਣੇ ਰੀਅਲਟਰ ਨੂੰ ਕੰਸਲਟ ਕਰ ਲਓ ਕਿ ਐਟਲੀਸਟ ਜੇ ਸਾਡੇ ਕੋਲ ਜਵਾਬ ਨਹੀਂ ਹੋਊਗਾ ਤੇ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਉਹ ਰਿਸੋਰਸਸ ਕਿ ਤੁਸੀਂ ਜਿਹੜਾ ਇੰਨਾ ਆਪਣਾ ਕੀਮਤੀ ਐਸੈਟ ਬਣਾਇਆ ਆ, ਤੁਸੀਂ ਐਵੇਂ ਇਹਨੂੰ ਅੰਡਰ ਵੈਲਿਊ ਕਰਕੇ ਵੇਚ ਕੇ ਤੇ ਪੈਨਿਕ ਮੋਡ ਵਿੱਚ ਆ ਕੇ ਉਹ ਗਲਤ ਕਦਮ ਨਾ ਚੁੱਕਿਓ।
ਹੂੰ। ਜੀ। ਜੀ। ਬਿਲਕੁਲ। ਜਿਹੜਾ ਇੰਪੈਕਟ ਆ, ਕਿਤੇ ਨਾ ਕਿਤੇ ਇਸ ਟਾਈਮ ਦੇ ਉੱਪਰ ਮੈਨੂੰ ਲੱਗਦਾ ਕਿ ਦੋ ਧਿਰਾਂ ਵੰਡੀਆਂ ਗਈਆਂ ਨੇ, ਉਹ ਲੋਕ ਜਿਨ੍ਹਾਂ ਨੇ ਡਿਊਰਿੰਗ ਕੋਵਿਡ ਘਰ ਬਾਏ ਕੀਤੇ ਸੀ ਤੇ ਉਹ ਲੋਕ ਜਿਨ੍ਹਾਂ ਨੇ ਆਫਟਰ ਕੋਵਿਡ ਬਾਏ ਕੀਤੇ ਸੀ।
ਹੂੰ ਹੂੰ
ਮੈਂ ਡਿਊਰਿੰਗ ਕੋਵਿਡ ਇਸ ਕਰਕੇ ਕਹਿ ਰਿਹਾ ਕਿ ਇਨ 2020 ਜਾਂ 2021 ਜਦੋਂ ਰੇਟ ਆਫ ਇੰਟਰਸਟ 2 ਤੋਂ 3% ਹੋਇਆ ਕਰਦਾ ਸੀ।
ਹੂੰ
ਆਫਟਰ ਕੋਵਿਡ ਸ਼ਾਇਦ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਉਮੀਦ ਬਣੀ ਰਹੀ ਹੈ ਕਿ ਸ਼ਾਇਦ ਇੰਟਰਸਟ ਰੇਟ ਡ੍ਰੌਪ ਕਰਨਗੇ ਫਿਊਚਰ ਦੇ ਵਿੱਚ ਤੇ ਸਾਨੂੰ ਜਿਹੜਾ ਰੀਫਾਈਨੈਂਸ ਕਰਨ ਦਾ ਮੌਕਾ ਮਿਲੇਗਾ। ਤੁਹਾਨੂੰ ਕੀ ਲੱਗਦਾ ਕਿ ਆਫਟਰ ਕੋਵਿਡ ਜਿਹੜੇ ਹੋਮ ਬਾਇਰ ਨੇ, ਜਿਨ੍ਹਾਂ ਨੇ ਘਰ ਪਰਚੇਸ ਕੀਤੇ ਹੋਏ ਆ, ਉਹਨਾਂ ਦਾ ਇਸ ਟਾਈਮ ਕੀ ਸਟੈਂਡ ਪੁਆਇੰਟ ਆ? Do you think ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰੇਟ ਆਫ ਇੰਟਰਸਟ ਹੈਗੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਉਸ ਚੀਜ਼ ਤੋਂ ਰਾਹਤ ਮਿਲੇਗੀ ਕਿ ਉਹਨਾਂ ਦੀਆਂ ਮਾਰਗੇਜ ਪੇਮੈਂਟਸ ਜਿਹੜੀਆਂ ਨੇ ਤੇ ਘਰ 'ਚ ਜਿਹੜੀ ਐਕੁਇਟੀ ਆ, ਉਹ ਇੰਨੀ ਕੁ ਹੈਲਪ ਕਰ ਸਕਦੀ ਹੈ ਫਿਊਚਰ ਦੇ ਵਿੱਚ ਕਿ ਉਹਨਾਂ ਨੂੰ ਜਿਹੜਾ ਘਰ ਆ ਵਾਪਸ ਅਫੋਰਡੇਬਿਲਟੀ ਦੇ ਵਿੱਚ ਆ ਸਕੇ?
ਮੇਰੇ ਹਿਸਾਬ ਨਾਲ ਕੀ ਹੋ ਸਕਦਾ ਆ, ਸਪੈਸ਼ਲੀ ਕਿ ਜਿਵੇਂ ਸਾਰੇ ਐਕਸਪਰਟਸ ਕਹਿ ਰਹੇ ਆ ਕਿ ਜਿਹੜੇ ਰੇਟ ਆ ਗਾਂਹ ਫਿਊਚਰ ਦੇ ਵਿੱਚ ਘੱਟ ਆਉਣੇ ਆਉਣੇ ਆ।
ਜੀ। ਜੀ। ਹੂੰ ਹੂੰ।
ਉੱਪਰ ਦੀ ਹੁਣ ਜੇ ਆਪਾਂ ਟਰੰਪ ਨੂੰ ਲੈ ਕੇ ਚੱਲੀਏ, ਟਰੰਪ ਦਾ ਪੂਰਾ ਹੀ ਜ਼ੋਰ ਲੱਗਿਆ ਆ ਕਿ ਜਿੰਨਾ ਵੀ ਆਪਾਂ ਇੰਟਰਸਟ ਰੇਟ ਨੂੰ ਥੱਲੇ ਲਿਆ ਸਕੇ, ਕਿਉਂਕਿ ਜਿਹੜੇ ਇੰਟਰਸਟ ਰੇਟ, ਆਪਾਂ ਇਹ ਸੋਚੀਏ ਕਿ ਇਕੱਲਾ ਆਪਾਂ ਨਹੀਂ ਵਿਆਜ ਪੇ ਕਰ ਰਹੇ, ਯੂਐਸ ਗਵਰਨਮੈਂਟ, ਆਪਣੀ ਜਿਹੜੀ ਗਵਰਨਮੈਂਟ ਆ, ਉਹ ਵੀ ਇਸ time high interest rate ਤੇ ਪੇ ਕਰ ਰਹੀ ਆ।
ਜੀ। ਹੂੰ ਹੂੰ। ਹੂੰ ਹੂੰ। ਜੀ।
ਆਪਾਂ US is a big debtor ourself, ਸਾਨੂੰ ਵੀ ਇਹ ਬਹੁਤ ਮਹਿੰਗਾ ਪੈ ਰਿਹਾ ਹੈ।
right.
ਸੋ ਜੇ ਹੁਣ ਦੇਖਿਆ ਜਾਵੇ ਕਿ ਜੋ ਪ੍ਰੈਡਿਕਸ਼ਨਸ ਹੋ ਰਹੀਆਂ ਕਿ ਜਿੰਨਾ ਜ਼ਿਆਦਾ ਜ਼ੋਰ ਟਰੰਪ ਦਾ ਲੱਗਿਆ ਕਿ ਵਿਆਜ ਥੱਲੇ ਨੂੰ ਆਉਣ, ਸੋ ਉਹਦੀ ਸੰਭਾਵਨਾ ਬਹੁਤ ਹੀ ਜ਼ਿਆਦਾ ਆ।
ਜੀ।
ਮੈਂ ਕਹੂੰਗੀ ਕਿ ਆਪਣੇ ਬੰਦਿਆਂ ਨੂੰ ਉਸ ਚੀਜ਼ ਤੋਂ ਰਾਹਤ ਮਿਲਣ ਦੇ ਕਾਫੀ ਹਾਈ ਚਾਂਸਸ ਆ।
ਬਿਲਕੁਲ।
ਅੰਤ ਦੇ ਵਿੱਚ ਕੋਈ ਆਪਣੇ ਹੋਮ ਬਾਇਰਸ ਵਾਸਤੇ, ਹੋਮ ਸੈਲਰਸ ਵਾਸਤੇ ਕੋਈ ਮੈਸੇਜ ਦੇਣਾ ਚਾਹੋ ਤੁਸੀਂ?
ਮੇਰਾ ਸਭ ਤੋਂ ਇੰਪੋਰਟੈਂਟ ਮੈਸੇਜ ਇਹ ਹੋਊਗਾ ਕਿ ਜਦੋਂ ਵੀ ਆਪਾਂ ਕੋਈ ਪ੍ਰਾਪਰਟੀ ਲੈਂਦੇ ਆ, ਆਪਾਂ ਸਿਰਫ ਉਹਦੇ ਪ੍ਰਾਈਸ ਤੇ ਫੋਕਸ ਨਾ ਕਰੀਏ। ਆਪਾਂ ਨੂੰ ਫੋਕਸ ਕਰਨਾ ਚਾਹੀਦਾ ਹੈ ਆਪਣੀ ਮਹੀਨੇ ਦੀ ਕਿਸ਼ਤ ਤੇ, ਕਿਉਂਕਿ ਸਭ ਤੋਂ ਜ਼ਰੂਰੀ ਗੱਲ ਉਹ ਆ, ਆਪਣਾ ਐਕਚੁਅਲ ਕਾਸਟ ਉਹ ਆ। ਤਾਂ ਜੇ ਉਹ ਵੀ ਐਕਚੁਅਲ ਕਾਸਟ ਦੇਖਿਆ ਜਾਵੇ, ਉਹਦੇ ਵਿੱਚ ਜਿਹੜਾ ਤਾਂ ਵਿਆਜ ਆ, ਉਹੀ ਆਪਣਾ ਐਕਚੁਅਲ ਕਾਸਟ ਆ।
ਹੂੰ ਹੂੰ
ਬਹੁਤ ਵਾਰੀ ਆਪਾਂ ਘਰ ਦੀ ਪ੍ਰਾਈਸ ਤੇ ਫੋਕਸ ਹੋ ਕੇ 7 ਲੱਖ ਦਾ ਘਰ ਆ, 9 ਲੱਖ ਦਾ, ਨਹੀਂ ਨਹੀਂ, ਮੈਂ ਤਾਂ 7 ਲੱਖ ਦਾ ਹੀ ਲੈਣਾ ਹੈ।
ਜੀ।
ਪਰ ਕਈ ਵਾਰੀ ਹੁਣ ਤੁਹਾਨੂੰ ਵੀ ਭਾਜੀ ਪਤਾ, ਜਿੰਨੇ ਆਪਣੇ ਇੱਥੇ ਇਨਸੈਂਟਿਵ ਮਿਲ ਜਾਂਦੇ ਆ ਬਿਲਡਰਸ ਦੇ ਥਰੂ, ਕਿ ਆਪਾਂ ਨੂੰ 8 ਲੱਖ ਦੇ ਘਰ ਦੀ ਵੀ ਪੇਮੈਂਟ 7 ਲੱਖ ਨਾਲੋਂ ਸਸਤੀ ਪੈ ਜਾਂਦੀ ਆ, ਰਾਈਟ? ਕਿਉਂਕਿ at the end of the day it's your monthly payment. ਤੇ ਜੇ ਤੁਸੀਂ ਸਕਸੈਸਫੁਲ ਹੋਣਾ ਚਾਹੁੰਦੇ ਆ Real Estate ਦੇ ਵਿੱਚ, ਜ਼ਰੂਰ ਆਪਣਾ ਮੈਥ ਪ੍ਰੋਪਰ ਕਰੋ। ਕਿ ਆਪਣੇ ਪੰਜਾਬੀਆਂ ਨੇ ਬਹੁਤ ਵਧੀਆ ਕਹਾਵਤ ਹੈ, ਆਪਣੇ ਬਜ਼ੁਰਗਾਂ ਨੇ ਬਹੁਤ ਹੀ ਸੋਹਣੀ ਕਹਾਵਤ ਇਹ ਕਹੀ ਆ ਕਿ ਆਪਣੀ ਚਾਦਰ ਵੇਖ ਕੇ ਪੈਰ ਪਸਾਰੋ। ਹੁਣ ਬਹੁਤ ਵਾਰੀ ਕਲਾਇੰਟਸ ਮਿਲਦੇ ਕਿ ਮੈਨੂੰ 5 ਬੈੱਡਰੂਮ, 6 ਬੈੱਡਰੂਮ ਦਾ ਘਰ ਚਾਹੀਦਾ। ਮੇਰਾ ਕੁਐਸਚਨ ਹੁੰਦਾ ਕਿ ਤੁਹਾਡੀ ਜ਼ਰੂਰਤ ਹੈਗੀ ਆ ਕਿ ਆਪਾਂ ਉਨੀ ਚੀਜ਼ ਲਈਏ ਜਿਹਦੇ ਵਿੱਚ ਆਪਾਂ ਕੰਫਰਟੇਬਲੀ ਰਹਿ ਸਕਦੇ ਆ, ਉਹ ਪੇਮੈਂਟ ਕਰਕੇ।
ਜੀ ਜੀ ਹੂੰ ਹੂੰ
ਜੇ ਹੁਣ ਦੋ ਜਣੇ ਨਾ ਇਸ ਟਾਈਮ ਘਰ 'ਚ ਕਮਾਉਣ ਨੂੰ, ਮੇਰਾ ਰੂਲ ਹੁੰਦਾ ਜੇ ਇੱਕ ਬੰਦੇ ਦੀ ਜੌਬ ਜਾਂਦੀ ਲੱਗੇ, ਤੁਸੀਂ ਸਟਿਲ ਉਹ ਘਰ ਨੂੰ ਕੰਫਰਟੇਬਲੀ ਅਫੋਰਡ ਕਰ ਸਕਦੇ ਹੋ ਜਿਹੜੀ ਮਹੀਨੇ ਦੀ ਕਿਸ਼ਤ ਆ।
ਜੀ ਜੀ।
ਸੋ ਇਹ ਮੇਰਾ ਜ਼ਰੂਰੀ ਮੈਸੇਜ ਆ ਕਿ ਐਜ਼ ਲੌਂਗ ਐਜ਼ ਕਿ ਆਪਾਂ ਆਪਣੀ ਲਿਮਿਟ ਦੇ ਵਿੱਚ ਰਹਿ ਕੇ, ਅਫੋਰਡੇਬਲ ਹੋ ਕੇ ਉਹ ਚੀਜ਼ ਨੂੰ ਬਾਈ ਕਰਦੇ ਆ, ਤਾਂ ਉਹਨੂੰ ਇੱਕ ਲੌਂਗ ਟਰਮ ਐਸੈਟ ਵਾਂਗੂ ਟਰੀਟ ਕਰਦੇ ਆ, you will definitely be successful.
ਬਿਲਕੁਲ। Sandeep ਜੀ, ਮੈਨੂੰ ਨਾ ਰੀਸੈਂਟਲੀ ਇਹਦੇ ਤੋਂ ਮੈਨੂੰ ਇੱਕ ਬੜਾ ਵਧੀਆ ਇੱਕ ਗੱਲ ਯਾਦ ਵੀ ਆ ਗਈ ਹੈ। ਮੈਨੂੰ ਨਾ ਪਿਛਲੇ ਦਿਨਾਂ ਦੇ ਵਿੱਚ ਨਾ ਇੱਕ ਦਿੱਲੀ ਤੋਂ ਸਿੰਘ ਮਿਲੇ ਸੀ ਤੇ ਉਹ ਆਪਣਾ ਨਾ ਇੱਕ ਇਨਵੈਸਟਮੈਂਟ ਫਾਰਮੂਲਾ ਸ਼ੇਅਰ ਕਰਦੇ ਸੀ ਕਿ ਕੋਈ ਵੀ ਚੀਜ਼, ਅਵਲ ਤੇ ਇੰਡੀਆ 'ਚ ਸਾਡਾ ਮਾਈਂਡ ਹੁੰਦਾ ਨਾ ਕਿ ਅਸੀਂ ਕੋਈ ਵੀ ਚੀਜ਼ ਲੋਨ ਤੇ ਨਾ ਲਈਏ, ਅਸੀਂ ਕੈਸ਼ ਲੈ ਲਈਏ, ਹਨਾ।
ਹਮ
ਕਹਿੰਦੇ ਕਿ ਜੇ ਅਸੀਂ ਲੋਨ ਤੇ ਵੀ ਅਗਰ ਕੋਈ ਚੀਜ਼ ਲੈਂਦੇ ਆ ਨਾ, ਕੋਸ਼ਿਸ਼ ਕਰੀਏ, ਵੇਖੋ ਹਾਲਾਤ ਤੇ ਚੇਂਜ ਹੁੰਦੇ ਹੀ ਰਹਿੰਦੇ ਆ, ਸਰਕਮਸਟੈਂਸਸ ਜੇ ਟਰੱਕਿੰਗ 'ਚ ਅੱਜ ਬਣੇ ਆ, ਸੋ ਹੋ ਸਕਦਾ ਕਿ 6 ਮਹੀਨਿਆਂ ਨੂੰ ਬਿਹਤਰ ਵੀ ਹੋ ਜਾਣ, ਜਿਵੇਂ ਚੀਜ਼ਾਂ ਅਪ ਐਂਡ ਡਾਊਨ ਆਉਂਦੇ ਹੀ ਰਹਿੰਦੇ ਆ।
ਹਮ ਹਮ
ਸੋ ਕਿਸੇ ਨੇ ਬੜੀ ਸਿਆਣੀ ਗੱਲ ਇਹ ਵੀ ਸਮਝਾਈ ਸੀ ਕਿ ਇਸ ਤਰ੍ਹਾਂ ਕਰ ਸਕਦੇ ਹੋ ਕਿ ਇੱਕ ਸਾਲ ਵਾਸਤੇ ਜਿਹੜਾ ਆਪਣਾ ਬਜਟ ਆ, ਲੈਟਸ ਸੇ ਕੋਈ ਵੀ ਚੀਜ਼ ਬਾਏ ਕਰ ਰਹੇ ਹੋ, ਜੇ ਤੁਸੀਂ ਘਰ ਬਾਏ ਕਰਨਾ ਚਾਹੁੰਦੇ ਹੋ, ਅਗਰ ਤੁਸੀਂ ਉਹਦੀ $50,000 ਡਾਊਨ ਪੇਮੈਂਟ ਦੇ ਰਹੇ ਹੋ ਤੇ $5,000 ਉਹਦੀ ਕਿਸ਼ਤ ਆ, ਮੇਕ ਸ਼ੋਰ ਕਿ ਇੱਕ ਸਾਲ ਦੀਆਂ ਕਿਸ਼ਤਾਂ ਤੁਹਾਡੇ ਇੱਕ ਸੈਪਰੇਟ ਅਕਾਊਂਟ 'ਚ ਪੱਕੀਆਂ ਪਈਆਂ ਰਹਿਣ, ਜਿਹੜੀਆਂ ਅਨਟੱਚਡ ਰਹਿਣ, ਤਾਂ ਕਿ ਕੱਲ ਨੂੰ ਕੋਈ ਵੀ ਇਹੋ ਜਿਹੇ ਹਾਲਾਤ ਬਣ ਜਾਂਦੇ।
100%.
ਵੇਖੋ, ਗੱਲ ਜ਼ਰੂਰੀ ਨਹੀਂ ਬਿਜ਼ਨਸ ਨੂੰ ਲੈ ਕੇ, ਪਰਿਵਾਰਕ ਰਿਸ਼ਤਿਆਂ ਦੇ ਵਿੱਚ, ਕਿਸੇ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ we in case ਹੋ ਜੇ ਜਾਂ ਕੁਝ ਵੀ, ਐਟਲੀਸਟ ਤੁਹਾਨੂੰ ਇੱਕ ਸਾਲ ਮਿਲ ਜਾਂਦਾ ਕਿ ਹਾਂ, ਤੁਹਾਡੇ ਘਰ ਦੇ ਜਿਹੜਾ ਤੁਹਾਡੇ ਸਿਰ ਤੇ ਛੱਤ ਆ, ਉਹ ਘੱਟੋ ਘੱਟ ਇੰਨਾ ਟਾਈਮ ਜ਼ਰੂਰ ਰਹੇਗੀ।
Mm-hmm. Yep. Yep.
ਸੋ ਇਹ ਬਜਟ ਜਿਹੜੇ ਆ, ਛੋਟੇ ਛੋਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਬਹੁਤ ਮਾਇਨੇ ਰੱਖਦੀਆਂ ਨੇ। ਸੰਦੀਪ ਜੀ, ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਐਕਸਪਲੇਨ ਕੀਤੀਆਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਨੂੰ ਜੁਆਇਨ ਕਰਨ ਵਾਸਤੇ।
Definitely.
ਸੋ ਦੋਸਤੋ, ਇਹ ਸਨ Sandeep Gill ਜੀ Manteca ਤੋਂ। ਇਹਨਾਂ ਦਾ ਨੰਬਰ ਤੁਸੀਂ ਜਰੂਰ ਨੋਟ ਡਾਊਨ ਕਰ ਲਿਓ ਜਿਹੜਾ ਇਸ ਟਾਈਮ ਫਲੈਸ਼ ਹੋ ਰਿਹਾ। ਕੋਈ ਵੀ Real Estate ਦੇ ਰਿਲੇਟਡ ਕੋਈ ਵੀ ਐਡਵਾਈਸ ਚਾਹੀਦੀ ਹੋਏਗੀ ਇਨਵੈਸਟਮੈਂਟ ਨੂੰ ਲੈ ਕੇ, ਚਾਹੇ ਉਹ ਕਮਰਸ਼ੀਅਲ ਆ, ਰੈਜ਼ੀਡੈਂਸ਼ੀਅਲ ਆ, ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਅੱਜ ਦਾ ਐਪੀਸੋਡ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।